ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ ਜੋ ਆਪਾਂ ਆਪਣੇ ਘਰਾਂ ਪਰਿਵਾਰਾਂ ਦੇ ਵਿੱਚ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਹਾਂ। ਪਤਾ ਨਹੀਂ ਲੋਕਾਂ ਦੇ ਅੰਦਰ ਇਹ ਕੋਈ ਬਿਮਾਰੀ ਆ, ਕੋਈ ਕਮੀ ਆ, ਕੋਈ ਸਮਝ ਨਹੀਂ ਹੈਗੀ। ਆਹ ਦੇਖ ਲਓ ਤੁਸੀਂ, ਇਹ ਉਹ ਲੋਕ ਨੇ ਜਿਨ੍ਹਾਂ ਨੇ, ਕਿਸੇ ਨੇ ਆਈਫਲ ਟਾਵਰ ਦੇ ਨਾਲ ਵਿਆਹ ਕਰਵਾ ਲਿਆ, ਕਿਸੇ ਨੇ ਬਰਗਰ ਦੇ ਨਾਲ ਵਿਆਹ ਕਰਵਾ ਲਿਆ, ਕਿਸੇ ਨੇ ਆਪਣੀ ਰਜਾਈ ਦੇ ਨਾਲ ਵਿਆਹ ਕਰਵਾ ਲਿਆ, ਕਿਸੇ ਨੇ ਆਪਣੇ ਫੋਨ ਦੇ ਨਾਲ ਵਿਆਹ ਕਰਵਾ ਲਿਆ, ਹੈ ਨਾ। ਇੱਕ ਨੇ ਤਾਂ ਆਪਣੇ ਰੇਲਵੇ ਸਟੇਸ਼ਨ ਦੇ ਨਾਲ ਵਿਆਹ ਕਰਵਾ ਲਿਆ, ਹੈ ਨਾ। ਕਿਸੇ ਨੇ ਡੋਲ ਦੇ ਨਾਲ, ਗੁੱਡੀ ਦੇ ਨਾਲ, ਕਿਸੇ ਨੇ ਸਿਰਹਾਣੇ ਦੇ ਨਾਲ। ਕਿੰਨੇ ਕਮਾਲ ਦੇ ਲੋਕ ਨੇ, ਹੈ ਨਾ, ਦੁਨੀਆ ਦੇ ਉੱਤੇ, ਤੇ ਦੁਨੀਆ ਕਿੰਨੀ ਅਤਰੰਗੀ ਆ। ਖੈਰ, ਇਹ ਤਾਂ ਚਲੋ ਇੱਕ ਨਾਰਮਲ ਚੀਜ਼ ਆ ਵੀ ਬੰਦੇ ਨੂੰ ਕੋਈ ਚੀਜ਼ ਵਧੀਆ ਲੱਗੀ, ਬੰਦੇ ਨੇ ਉਹਦੇ ਨਾਲ ਵਿਆਹ ਕਰਵਾ ਲਿਆ। ਪਰ ਆਹ ਦੇਖੋ ਤੁਸੀਂ, ਆਹ ਪਤਾ ਨਹੀਂ ਕਿੱਦਾਂ ਦਾ ਕਰੇਜ਼ ਆ। ਚੰਗੀਆਂ ਭਲੀਆਂ ਸ਼ਕਲਾਂ ਨੇ ਲੋਕਾਂ ਦੀਆਂ ਤੇ ਲੋਕਾਂ ਨੇ ਆਪਣੀਆਂ ਸ਼ਕਲਾਂ ਵਿਗਾੜ ਰੱਖੀਆਂ ਨੇ, ਹੈ ਨਾ। ਪਤਾ ਨਹੀਂ ਕਿੱਦਾਂ ਦੀ ਸੋਚ ਆ ਇਹਨਾਂ ਦੀ, ਪਤਾ ਨਹੀਂ ਕੀ ਲੈ ਕੇ ਦਿਮਾਗ ਦੇ ਵਿੱਚ ਚੱਲਦੇ ਨੇ। ਜਿੰਨੇ ਕਿਸਮ ਦੇ ਇਹਨਾਂ ਨੇ ਰੰਗ ਕੀਤੇ ਆ, ਜਿੰਨੇ ਕਿਸਮ ਦੀਆਂ ਅੱਖਾਂ ਦੇ ਰੰਗ ਨੇ, ਹੈ ਨਾ, ਜਿਵੇਂ ਚਿਹਰੇ ਬਦਲੇ ਪਏ ਨੇ ਇਹਨਾਂ ਦੇ, ਇਹ ਆਪਣੇ ਆਪ ਨੂੰ ਇਨਸਾਨ ਸਮਝਦੇ ਹੀ ਨਹੀਂ ਹੈਗੇ। ਸੋ ਇਸੇ ਕਰਕੇ ਕਹੀਦਾ ਵੀ ਪਤਾ ਨਹੀਂ ਇਹ ਦੁਨੀਆ ਦੇ ਉੱਤੇ ਕੀ ਚੱਲ ਰਿਹਾ। ਦੁਨੀਆ ਦੀ ਸੋਚ ਇੱਕ ਅਜੀਬ ਜਿਹੇ ਢੰਗ ਦੇ ਨਾਲ ਬਦਲ ਰਹੀ ਆ। ਲੋਕ ਆਪਣੇ ਆਪ ਨੂੰ ਇਨਸਾਨ ਕਹਿਣੋਂ ਹਟ ਗਏ। ਜੇ ਤੁਸੀਂ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀ ਦੇ ਨਾਲ ਬੈਠ ਕੇ ਦੋ ਵੇਲੇ ਦੀ ਰੋਟੀ ਖਾਂਦੇ ਹੋ ਨਾ, ਤਾਂ ਤੁਹਾਡੇ ਤੋਂ ਖੁਸ਼ਕਿਸਮਤ ਬੰਦਾ ਕੋਈ ਨਹੀਂ ਹੈਗਾ। ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਕਰਿਆ ਕਰੋ ਵੀ ਆਪਾਂ ਨੂੰ ਇੱਦਾਂ ਦੀਆਂ ਚੀਜ਼ਾਂ ਤੋਂ ਬਚਾ ਕੇ ਰੱਖੇ। ਆਪਣਾ ਭਰੋਸਾ ਕਾਇਮ ਕਰੋ, ਕਿਉਂਕਿ ਪਰਮਾਤਮਾ ਤੋਂ ਬਿਨਾਂ ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜਨੀ। ਤੇ ਜਦੋਂ ਆਪਾਂ ਉਹਦੇ ਅੱਗੇ ਅਰਦਾਸ ਕਰਦੇ ਹਾਂ ਸੱਚੇ ਮਨ ਦੇ ਨਾਲ, ਪੂਰਨ ਭਰੋਸੇ ਦੇ ਨਾਲ, ਤਾਂ ਆਪਣੀ ਅਰਦਾਸ ਪੂਰੀ ਵੀ ਹੁੰਦੀ ਆ ਤੇ ਉਹ ਸੁਣਦਾ ਵੀ ਆ। ਸੋ ਜਿਉਂਦੇ ਵਸਦੇ ਰਹੋ। ਧੰਨਵਾਦ।